ਡੇਲੀ ਫੋਨ ਉਹਨੇ ਕਰਨਾ ਜੀ, ਬਾਈ ਚਾਂਸ ਲੇਟ ਹੋ ਜਾਂਦੀ ਫੋਨ ਕਰਨ ਤੋਂ, ਫਿਰ ਮੈਂ ਕਰ ਦਿੰਦਾ ਸੀਗਾ, ਮੈਂ ਵੀ ਫੋਨ ਨਹੀਂ ਆਇਆ। ਫਿਰ ਉਹ ਕਹਿਣਾ ਵੀ ਮੈਂ ਮਰੀਜ਼ ਆ ਗਏ ਸੀ ਐਮਰਜੈਂਸੀ, ਫਿਰ ਉਹਨਾਂ ਨਾਲ ਲੱਗ ਗਈ ਸੀ। ਫਿਰ ਬਾਅਦ 'ਚ ਕਈ ਵਾਰ ਥੋੜ੍ਹਾ ਲੇਟ ਵੀ ਕਰ ਦਿੰਦੀ ਆ।
ਠੀਕ।
ਆਣੇ ਕਾਹਨੂੰ ਸੀ, ਇੰਨਾ ਚਿਰ ਪਤਾ ਲੱਗ ਹੀ ਜਾਂਦਾ, ਬੱਚੇ ਨੂੰ ਵੀ ਲੱਗ ਜਾਂਦਾ ਵੀ ਡਾਕਟਰ ਮੇਰੇ ਨਾਲ ਵੀ ਉਹ ਕਰਦਾ ਵੀ ਹਾਂ ਕੋਈ ਗਲਤ ਬੋਲਦਾ ਜਾਂ ਕੋਈ ਲਾਗ ਡਾਟ ਰੱਖਦਾ, ਫਿਰ ਆਪਾਂ ਬੱਚੇ ਨੂੰ ਲਾਣਾ ਹੀ ਕਾਹਨੂੰ ਸੀਗਾ ਉੱਥੇ।
ਹੂੰ, ਵੀ ਦੋ ਕੁ ਸਾਲ ਹੋ ਗਏ ਸੀ ਗੁੜੀਆ ਨੂੰ ਉੱਥੇ ਕੰਮ ਕਰਦੇ।
ਹਾਂਜੀ ਹਾਂਜੀ, ਦੋ ਸਾਲ ਦੇ ਲਗਭਗ।
ਗੁੜੀਆ ਦਾ ਨਾਮ ਕੀ ਦੱਸਿਆ ਤੁਸੀਂ?
ਹਾਂ, ਮਨਦੀਪ ਕੌਰ ਜੀ।
ਮਨਦੀਪ ਕੌਰ, ਠੀਕ ਹੈ ਜੀ।
ਹਾਂਜੀ ਹਾਂਜੀ।
ਭਾਜੀ, ਤੁਹਾਡਾ ਨਾਮ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਕੀ ਲੱਗ ਕੀ ਰਿਹਾ ਜੀ ਜਿਹੜੀ ਇਹ ਬੇਟੀ ਦੀ ਮੌਤ ਹੋਈ ਹੈ ਜੀ?
ਨਹੀਂ ਜੀ, ਸਾਨੂੰ ਤਾਂ ਕੋਈ ਨਹੀਂ ਇਹੋ ਜਿਹਾ ਲੱਗ ਰਿਹਾ ਵੀ ਕੋਈ ਕੋਈ ਬਿਨਾਂ ਮਤਲਬ ਤੋਂ ਕੋਈ ਡਾਕਟਰ ਨੇ ਪਰੇਸ਼ਾਨ ਕੀਤਾ ਹੋਵੇ ਜਾਂ ਕੋਈ। ਸਾਨੂੰ ਤਾਂ ਇਹ ਹੈ ਵੀ ਸਾਡੀ ਬੱਚੀ ਨੂੰ ਕੁਦਰਤੀ ਅਚਾਨਕ ਜਿਵੇਂ ਅਟੈਕ ਹੋ ਜਾਂਦਾ, ਅੱਜ ਕੱਲ੍ਹ ਬਿਮਾਰੀਆਂ ਚੱਲੀਆਂ ਹੋਈਆਂ ਨਵੀਆਂ ਨਵੀਆਂ।
ਹੂੰ
ਹਾਂ, ਇੱਦਾਂ ਦਾ ਕੋਈ ਕੇਸ ਹੈ, ਕੋਈ ਹੋਰ ਕੋਈ ਨਹੀਂ।
ਹੂੰ
ਕੱਲ੍ਹ ਆਏ ਨੇ ਪਟਿਆਲੇ ਤੋਂ, ਉਹਨਾਂ ਦਾ ਪ੍ਰੋਗਰਾਮ ਸੀ ਉੱਥੇ ਅਟੈਂਡ ਕਰਕੇ, ਠੀਕ ਠਾਕ ਸੀ ਬਿਲਕੁਲ।
ਹੂੰ
ਡਿਊਟੀ ਤਾਂ ਜੀ ਛੇ ਵਜੇ ਮੈਨੂੰ ਫੋਨ ਕੀਤਾ, ਡੈਡੀ ਮੈਂ ਆ ਗਈ ਹਾਂ।
ਹਾਂ, ਹਾਂਜੀ ਹਾਂਜੀ,
ਹਾਂਜੀ, ਮੈਂ ਠੀਕ ਹੈ।
ਠੀਕ।
ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਜਿਹੜੀ।
ਫੋਨ ਤਾਂ ਫੋਨ ਤਾਂ ਡੇਲੀ ਉਹਨੂੰ ਮੈਂ ਕਿਹਾ ਫੋਨ ਜਦੋਂ।
ਕੀ ਨਾਮ ਹੈ ਜੀ ਤੁਹਾਡਾ?
ਰਾਜ।
ਤੁਹਾਡੀ ਕੁੜੀ ਸੀਗੀ ਜੀ ਇਹ?
ਹਾਂਜੀ।
ਕਿਵੇਂ ਹੋਇਆ ਜੀ ਇਹ ਸਾਰਾ ਭਾਣਾ?
ਇਹ ਤੇ ਉੱਥੇ ਗਈ ਸੀ ਡਿਊਟੀ ਤੇ, ਉੱਥੇ ਤੇਜ਼ਾਬ ਬਣਿਆ, ਅਟੈਕ ਹੋ ਗਿਆ।
ਹਾਂਜੀ। ਅੱਛਾ, ਕੋਈ ਗੱਲਬਾਤ ਹੋਰ ਤਾਂ ਨਹੀਂ ਸੀਗੀ ਕੋਈ?
ਹਾਂ। ਨਹੀਂ, ਕੋਈ ਗੱਲ ਨਹੀਂ। ਉੱਥੇ ਤੇ ਬ- ਆਪਣੀ ਭੂਆ ਭੈਣ ਕੋਲ ਆਈ, ਉੱਥੇ ਗਈਆਂ ਸਨ, ਉੱਥੋਂ ਸਿੱਧੀਆਂ ਨਿੱਕੀਆਂ ਚੜਾ ਦਿੱਤਾ ਸੀ।
ਹੂੰ
ਇਹ ਆਪ ਤੁਰ ਗਈ। ਮੈਂ ਫੋਨ ਕੀਤਾ, ਮੈਂ ਮਨਦੀਪ ਕੁੜੀਆਂ ਕਿੱਥੇ ਨੀ? ਆਂਦੀ ਏ ਤੁਰ ਗਏ, ਮੈਂ ਤੁਰ ਚੱਲੀ ਆਂ ਉੱਥੇ ਹਸਪਤਾਲ ਚ, ਤੇ ਮੈਂ ਇਹਨਾਂ ਨੂੰ ਚੜਾ ਦਿੱਤਾ।
ਹੂੰ ਕਿੰਨੇ ਕੁ ਸਾਲ ਹੋ ਗਏ ਸੀ ਉੱਥੇ ਕੰਮ ਕਰਦੇ ਨੂੰ?
ਹੋ ਗਏ ਤਿੰਨ ਚਾਰ ਸਾਲ ਹੋ ਗਏ ਇੰਨੇ ਕੁ ਹੋ ਗਏ ਨੇ, ਪਤਾ ਨਹੀਂ ਇੰਨੇ ਹੀ ਹੋ ਗਏ ਨੇ, ਮੈਨੂੰ ਇੰਨਾ ਪਤਾ ਕੋਈ ਨਹੀਂ।
ਤਿੰਨ ਚਾਰ ਸਾਲ ਹੋ ਗਏ ਸੀ। ਕੋਈ ਸ਼ੱਕ ਸ਼ੁੱਕ ਤਾਂ ਨਹੀਂ ਕਿਸੇ ਤਰ੍ਹਾਂ ਦਾ ਕੋਈ?
ਨਾ ਨਾ, ਸਾਨੂੰ ਕਿਸੇ ਦੇ ਸ਼ੱਕ ਨਹੀਂ ਹੈਗਾ, ਕਿਸੇ ਤੇ ਨਹੀਂ। ਇਹਦੇ ਮਾਲਕ ਦੀ ਦਿੱਤੀ ਹੋ ਗਈ ਏ ਭਰਾਵਾ, ਕਿਸੇ ਦੇ ਸ਼ੱਕ ਕੀ ਕਰਨੇ ਨੇ, ਕੀ ਕਰਨੇ ਸ਼ੱਕ।
ਠੀਕ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ।
ਹਰਦੀਪ ਸਿੰਘ।
ਹਾਂਜੀ।
ਅ, ਤੁਹਾਡੀ ਗੁੜੀਆ ਸੀਗੀ ਜੀ?
ਹਾਂਜੀ ਹਾਂਜੀ।
ਕੀ ਨਾਮ ਸੀ ਗੁੜੀਆ ਦਾ?
ਮਨਦੀਪ ਕੌਰ।
ਮਨਦੀਪ ਕੌਰ। ਇਹ ਕਿਵੇਂ ਹੋਇਆ ਜੀ ਸਾਰਾ ਇਹ ਹਾਦਸਾ?
ਇਹ ਤਾਂ ਕੁਦਰਤੀ ਹੋ ਗਿਆ ਜੀ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਇਹ।
ਹੂੰ
ਹਾਂਜੀ ਹਾਂ, ਕੋਈ ਉਹ ਨਹੀਂ।
ਹੈਗਾ ਕੋਈ ਸਾਨੂੰ ਕਿਸੇ 'ਤੇ ਸ਼ੱਕ ਨਹੀਂ ਜਾਂ ਸਾਨੂੰ ਕੋਈ ਉਹ ਨਹੀਂ ਵੀ ਕਿਤੇ ਉੱਥੇ ਜਾਣ ਕੇ ਕੀਤਾ ਹੋਵੇਗਾ। ਸਾਡੀ ਕਿਤੇ ਅੰਦਰ ਉੱਥੇ ਕੋਈ ਨਹੀਂ ਸੀਗਾ ਕੋਈ ਇਹੋ ਜਿਹੀ ਗੱਲਬਾਤ।
ਹੂੰ ਕਿੰਨੇ ਕੁ ਸਾਲ ਤੋਂ ਉੱਥੇ ਕੁੜੀ ਜੌਬ ਕਰ ਰਹੀ ਸੀ ਤੁਹਾਡੀ ਇਹ?
ਹਾਂਜੀ, ਦੋ ਸਾਲ ਤੋਂ ਕਰ ਰਹੀ ਸੀਗੀ ਜੀ। ਹਾਂ ਹਾਂ, ਲਗਭਗ ਦੋ ਸਾਲ ਤੋਂ।
ਦੋ ਸਾਲ ਤੋਂ ਜੌਬ ਕਰ ਰਹੀ ਸੀ। ਕੋਈ ਲੱਗਦਾ ਕੋਈ ਡਾਕਟਰ ਦੀ ਕੋਈ ਗਲਤ ਕੋਈ ਗੱਲਬਾਤ?
ਹਾਂ, ਨਹੀਂ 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 ਡਾਕਟਰ, ਹਾਂ, ਦੇਖੋ, ਡਾਕਟਰ ਦੀ ਕਿਸੇ ਨਾਲ ਹੋਵੇਗੀ, ਹੋਰ ਕਿਸੇ ਨਾਲ ਹੋਵੇਗੀ, ਕਿਸੇ ਲਾਗ ਡਾਟ ਹੋਵੇਗੀ, ਉਹ ਗੱਲ ਵੱਖਰੀ ਹੈ, ਵੀ ਸਾਡੀ ਗੁੱਡੀ ਨਾਲ ਐਸਾ ਕੋਈ ਨਹੀਂ ਸੀਗਾ।
ਕਿਉਂਕਿ ਸ਼ਹਿਰ ਦੇ ਵਿੱਚ ਦੇਖੋ ਗਲਤ ਬਹੁਤ ਆਨਸਰ ਸੁਣਨ ਨੂੰ ਮਿਲ ਰਹੀਆਂ ਨੇ।
ਹਾਂ, ਉਹਨੂੰ ਤਾਂ ਸਗੋਂ ਬੱਚਿਆਂ ਨੂੰ ਸਮਝਦੇ ਸਾਰੇ, ਜਿੰਨੇ ਪੇਸ਼ੈਂਟ ਵੀ ਆਉਂਦੇ ਸੀ ਉਹ ਵੀ ਇਹਨੂੰ ਬੱਚਿਆਂ ਨੂੰ ਸਮਝਦੇ ਸੀ, ਜਿਨ੍ਹਾਂ ਦੇ ਦਵਾਈਆਂ ਦਵੂਈਆਂ ਜਾਂ ਉਹ ਕਰਦੇ ਸੀ।
ਹੂੰ
ਹਾਂਜੀ ਹਾਂਜੀ, ਐਸੀ ਕੋਈ ਗੱਲ ਨਹੀਂ, ਸਾਨੂੰ ਕੋਈ ਸ਼ੱਕ ਹੀ ਨਹੀਂ ਉਹਦੇ 'ਤੇ।
ਹੂੰ ਫਿਰ ਇੱਕੋ ਦਮ ਮਤਲਬ ਕਿ ਸ਼ਹਿਰ ਦੇ ਵਿੱਚ ਡਾਕਟਰ ਤੇ ਉੱਥੋਂ ਜੇ ਲੋਕੀ ਕਹਿ ਰਹੇ ਨੇ ਵੀ ਫਰਾਰ ਹੋ ਗਏ ਡਾਕਟਰ ਹੋਣੀ, ਕੋਈ ਗੱਲਬਾਤ ਇਹੋ ਜਿਹੀ ਗਲਤ ਸੁਣੀ?
ਨਹੀਂ ਨਹੀਂ, ਕੋਈ ਫਰਾਡ ਡਾਕ ਨਹੀਂ, ਕੋਈ ਫਰਾਡ ਡਾਕਟਰ ਤਾਂ ਜੀ ਇੱਥੋਂ ਹੋ ਕੇ,
ਡਾਕਟਰ ਸਾਡੇ ਨਾਲ ਇੱਥੇ ਬਹਿ ਕੇ ਗਿਆ ਜੀ।
ਹਾਂ, ਜਿਹੜੀ ਸ਼ਹਿਰ 'ਚ ਦੇਖੋ ਉੱਥੇ ਚਰਚਾ ਹੋ ਰਹੀ ਹੈ।
ਹਾਂ, ਚਲੋ ਅਖਬਾਰ ਤਾਂ ਅੱਜ ਕੱਲ੍ਹ ਕੁਝ ਮਰਜ਼ੀ ਕੋਈ ਵੀ ਫੈਲਾ ਦਿੰਦਾ, ਪਰ ਇੱਥੋਂ ਆ ਗਏ, ਉਹਨਾਂ ਨੇ ਕਿਹਾ ਕੋਈ ਵੀ ਕੋਈ ਗੱਲ ਤਾਂ ਤੁਸੀਂ ਸਾਨੂੰ ਦੱਸੋ, ਕੋਈ ਦਿੱਕਤ ਨਹੀਂ। ਮੈਂ ਫੋਨ ਵੀ ਕੀਤਾ ਸੀ ਹੁਣ, ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਆਏ ਸੀਗੇ ਵੀ ਸਟਾਫ ਪੁਲਿਸ ਵਾਲੇ, ਅਤੇ ਉਹ ਕਹਿੰਦੇ ਨਹੀਂ, ਉਹ ਕਹਿੰਦੇ ਵੀ ਸਟਾਫ ਹੈ ਨਹੀਂ ਉੱਥੇ।
ਹੂੰ
ਕਹਿੰਦੇ ਨਹੀਂ, ਸਾਰੇ ਸਟਾਫ ਸਾਰਾ ਉੱਥੇ। ਕਹਿੰਦਾ ਮੈਂ ਪੰਜ ਦਸ ਕੁ ਮਿੰਟ ਗਿਆ ਸੀਗਾ ਕਿਤੇ। ਹਾਂ, ਕਹਿੰਦਾ ਬਾਕੀ ਸਟਾਫ ਉੱਥੇ ਹੀ
ਹੂੰ
ਸਾਰਾ ਉਹਨਾਂ ਨੂੰ ਲਿਖ ਦਿੱਤਾ ਹੈ।
ਹੈ। ਹਾਂ ਹਾਂ।
ਮਤਲਬ ਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਲੱਗਦਾ?
ਨਹੀਂ ਨਹੀਂ, ਸਾਨੂੰ ਨਹੀਂ ਨਹੀਂ, ਸਾਨੂੰ ਕੋਈ ਉਹ ਸ਼ੱਕ ਨਹੀਂ ਹੈਗਾ।
ਠੀਕ ਹੈ,
ਅਸੀਂ ਐਵੇਂ ਫਿਰ ਕਰੀਏ, ਬਿਨਾਂ ਮਤਲਬ ਤੋਂ ਫਿਰ ਕਰੀਏ, ਸਾਨੂੰ ਕੋਈ ਸ਼ੱਕ ਨਹੀਂ ਹੈਗਾ। ਹਾਂ।
ਠੀਕ ਹੈ ਜੀ।